ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਸਾਰਿਆਂ ਦੇ? ਵਧੀਆ, ਠੀਕ ਠਾਕ। ਅੱਛਾ, ਅੱਜ ਜੀ ਪ੍ਰਸ਼ਾਦਾ ਵਾ ਘਰੇ ਤੇ ਲੰਗਰ ਲੱਗਣਾ ਵਾ, ਉਹਦੀਆਂ ਤਿਆਰੀਆਂ ਪੂਰੀਆਂ ਚੱਲਣ ਡੀਆਂ ਵਾ। ਕਦੀ ਕੋਹ ਲੈ ਆਈਦਾ, ਕਦੀ ਕੋਹ ਲੈ ਆਈਦਾ, ਕਦੀ ਮਾਮੇ ਘਰੋਂ ਕੋਹ ਲੈ ਆਈਦਾ, ਕਦੀ ਚਾਚੇ ਘਰੋਂ ਕੋਹ ਲੈ ਆਈਦਾ। ਸਮਾਨ ਇਕੱਠਾ ਹੋਣ ਡਿਆ ਤੇ ਅੰਦਰ ਵੀ ਪੂਰੀਆਂ ਤਿਆਰੀਆਂ ਚੱਲਣ ਡੀਆਂ। ਇੱਧਰ ਅਖਬਾਰਾਂ ਕਿੰਨੇ ਮੰਗਾਈਆਂ ਸੀ? ਚਾਹ ਮਿਲ ਗਈ ਤੁਹਾਨੂੰ? ਇੱਧਰ ਆਦਾ। ਇੱਧਰ ਲੱਗਾ ਹਲਵਾਈ। ਇਹ 'ਚ ਫਰੂਟ ਵਾ ਸਾਰਾ ਪ੍ਰਸ਼ਾਦ। ਇੱਥੇ ਸਾਰਾ ਹਿਸਾਬ ਕਿਤਾਬ ਜਿਹਾ ਰੱਖਣਾ ਵਾ। ਕਿੱਦਾਂ ਤਿਆਰੀ ਫਿਰ?
ਤਿਆਰੀ ਪੂਰੀ ਕੇ ਮੈਂ ਭਾਊ ਵਿਆਹ ਤਿਆਰੀ ਕੀਤੀ ਭਾਊ ਨੇ।
ਆ ਭਾ ਲੱਗਾ ਪਨੀਰ ਫਟਾਉਣ।
ਹਾਂ।
ਹੋਰ ਠੀਕ ਠਾਕ ਜੇ? ਪਾਪਾ ਜੀ ਧਿਆਨ ਰੱਖਣਾ ਵਾ। ਇੱਧਰ ਸਾਰਾ ਸਬਜੀ ਭਾਜੀ ਪਈ ਆ ਜੋ ਬਣਨੀ ਆ। ਰਾਤ ਦੀ ਮਿਹਨਤ ਕਰਕੇ ਕੱਢਿਆ ਸਾਰਾ ਸਮਾਨ ਜਿਹੜਾ ਉਹ ਪਿਆ ਵਾ। ਤੇ ਪ੍ਰਸ਼ਾਦੇ ਦਾ ਟਾਈਮ ਸ਼ਾਮਾਂ ਨੂੰ ਹੀ ਆ, ਚਾਰ ਚਾਰ ਪੰਜ ਕੁ ਵਜੇ। ਦਬ ਕੇ ਮਾਰਦੀ ਮੈਨੂੰ, ਕਿੱਡੀ ਜ਼ੋਰ ਦੀ ਦਬਕਾ ਮਾਰਿਆ ਮੈਨੂੰ, ਕਿੱਡੀ ਜ਼ੋਰ ਦੀ ਜਾਨ ਹੀ ਕੱਢ ਦੇ ਲੱਗੀ ਮੇਰੀ ਥਾਂ।
ਚੱਪਲ ਵੀ ਮੈਂ ਕਿਹਾ ਲਿਆਉਣੀ ਜੇ ਪੌੜੀ ਆ ਤੇਰੀ।
ਕੜੰਚ ਕੜੰਚ ਮਾਰਦਾ ਚੱਪਲਾਂ ਜਾਣਾ ਉਹਨੇ ਔਖੀ ਹੋਣਾ ਹੀ ਆ ਉਹ ਪੋਚੇ
ਕੜਾਂਚ।
ਨਹੀਂ, ਚੱਪਲ ਬਾਹਰ ਲਾ ਕੇ ਜਾਣਾ।
ਲਾਉਣ ਦੇ। ਐਨੂੰ ਮੈਂ ਸਿੱਪੀਆਂ ਕੱਢ ਕੇ।
ਆਂਟੀ ਨੇ ਆਪਣਾ ਕੰਮ ਸੌਖਾ ਕੀਤਾ, ਚਾਰ ਕੰਮ ਵਾਲੀਆਂ ਲੱਭ ਕੇ ਲਿਆਈ। ਮੰਮੀ ਨੇ ਤਿੰਨ ਕਹੀਆਂ ਸੀ, ਚੌਥੀ ਨਾਲ ਉਦਾਂ ਲੈ ਆਂਦੀ ਤੇ ਆਪਣੀ ਕੁੜੀ ਵੀ ਲੈ ਆਂਦੀ ਨਾਲ।
ਆਈ ਸੇਵਾ ਕਰਨੀ
ਆਪ ਵੀ ਆਪ ਵੀ ਕੋਈ ਕਰੀਦਾ ਹੀਦਾ, ਆਪ ਵੀ ਕੋਈ ਕਰੀਦਾ ਹੀਦਾ। ਮੈਨੂੰ ਵੀ ਚਾਹ ਦੋ ਥੋੜੀ ਜਿਹੀ ਪੀਣੀ।
ਆ ਦੇ।
ਕੀ ਬਣਾਇਆ ਵਾ ਹੋਰ?
ਹੋਰ ਕੋ ਨਹੀਂ, ਦੁੱਧ ਤੱਤਾ ਕੀਤਾ।
ਠੀਕ ਆ, ਚਲੋ ਹਲੇ ਸ਼ਾਮਾਂ ਨੂੰ ਹੀ ਆ ਪ੍ਰੋਗਰਾਮ ਸਾਰਾ। ਐ ਵੇਲੇ ਤੇ ਹਲੇ ਤਿਆਰੀਆਂ ਚੂਰੀਆਂ ਚੱਲਣ ਡੀਆਂ ਵਾ। ਰੈਂਗੋ ਕਿੱਥੇ ਆ?
ਉਹ ਰੰਗੋ
ਅੱਜ ਸਵੇਰ ਦਾ ਤਾੜਿਆ ਹੀ ਤਾੜਿਆ ਹੀ ਸਵੇਰ ਦਾ। ਆਉਣਾ ਬਾਹਰ? ਬਾਹਰ ਆਉਣਾ ਵਾ?
ਅੰਦਰੇ ਰਹਿਣ ਦੇ, ਅੰਦਰੇ ਹੀ।
ਪੈਰ ਜੋੜ ਕੇ ਦੋਵੇਂ ਤੇ ਕਹਿੰਦਾ ਕੱਢ ਮੈਨੂੰ ਬਾਹਰ, ਚੂਕਣ ਡਿਆ ਵੇ। ਨਹੀਂ, ਅੱਜ ਨਹੀਂ ਕੱਢਣਾ, ਤੂੰ ਮੂੰਹ ਲਾਉਣੇ ਸਮਾਨ ਪਿਆ ਬਾਹਰ। ਜ਼ੋਰ ਜਿਆਦਾ ਮਾਰਦਾ ਇੱਕ ਕਰ, ਪਰ ਗੱਲ ਬਣਦੀ ਨਹੀਂ। ਆਂਟੀ ਫੇਰ ਪੌੜੀਆਂ ਤੇ
ਆ ਦੱਸ ਦੇਣਾ ਵੀਡੀਓ ਵਾਲੇ ਨੂੰ ਵੀ ਆ ਵੇਖ ਲਓ ਆਂਟੀ ਬਦੋ ਬਦੀ ਵਹੀ ਜਾਂਦੀ ਆ।
ਆ ਆਈ ਨਾ ਸਾਨੂੰ ਬਾਅਦ ਚ।
ਆਏ ਕੰਮ ਕਰਨ ਡਏ ਆ ਤਾਂ ਕਰਕੇ ਹੁਣ
ਨਹੀਂ ਤੇ ਤੁਸੀਂ ਉਹ ਮੰਜੀ ਤੇ ਬਹਿ ਜਾ ਭੈਣਾ, ਮੰਜੀ ਤੇ ਬਹਿ ਜਾਓ। ਆਹੋ, ਮੰਜੀ ਤੇ ਬਹਿ ਜਾਓ।
ਮੰਜੀ ਮੰਜੀ ਤੇ ਭਾ ਕੇ ਵੀਡੀਓ ਬਣਾ ਲਈ।
ਆਹੋ ਆਂਟੀ ਲੰਮੇ ਪੈ ਜਾ। ਆਂਟੀ ਨੇ ਅੱਜ ਉਹਦਾ ਆਪਣਾ ਕੰਮ ਸੌਖਾ ਹੀ ਕੀਤਾ ਵਾ, ਚਾਰ ਕੰਮ ਵਾਲੀਆਂ ਆਂਟੀ ਲੱਭ ਕੇ ਲਿਆਈ ਆ ਵੀ ਮੈਨੂੰ ਨਾ ਕੰਮ ਵਾਲਾ ਪਵੇ।
ਇੱਕ ਵੀ ਨਹੀਂ ਲੱਭਦੀ, ਤਿੰਨਾਂ ਤੋਂ ਚਾਰ ਹੋ ਗਈਆਂ।
ਹੂੰ ਮੈਂ ਉਦੋਂ ਹੀ ਸਮਝ ਗਿਆ ਸੀ, ਮੈਂ ਮੰਮੀ ਨੇ ਤਿੰਨਾਂ ਦਾ ਨਾਂ ਲਿਆ, ਚਾਰ ਆ ਗਈਆਂ। ਹੁਣ ਆਂਟੀ ਸੁਪਰਵਾਈਜ਼ ਕਰੂਗੀ, ਸੁਪਰਵਾਈਜ਼ਰ ਬਣ ਜਾਣ ਮੈਨੇਜਰ ਉਹਨਾਂ ਦੀ।
ਮੰਮੀ ਤੇਰੀ ਦਾ ਨੰਬਰ ਕੱਟਿਆ ਹੁਣ ਵਿੱਚੋਂ।
ਮੰਮੀ ਤੇਰੀ ਦਾ ਨੰਬਰ ਕੱਟਿਆ ਆਂਦੀ ਵਿੱਚੋਂ ਹੁਣ। ਮੈਨੇਜਰ ਨਵੀਂ ਆਂਟੀ ਨੂੰ ਕੋਈ ਪੁਆਇੰਟ ਕਰਤਾ ਆਪਾਂ ਘਰ ਦੀ।
ਤੇਰੇ ਨਾਲ ਹੋ ਗਈ।
ਆਹ ਟੈਂਕੀ ਭਰ ਗਈ ਇੱਧਰਲੀ।
ਅਸੀਂ ਫੇਰ ਪੌੜੀ ਤੋਂ ਚੁੱਕ ਕੇ ਤੇ ਆਂਟੀ ਨੂੰ ਮੰਜੀ ਤੇ ਬਹਾਲਿਆ। ਆਪਾਂ ਬਣਾਉਣਾ ਕੀ ਕੀ ਆ?
ਮੇਰੇ ਲਈ ਕੁਰਸੀ ਲਿਆ।
ਮੰਮੀ ਇੱਧਰ ਨੂੰ ਮੂੰਹ ਕਰਕੇ ਦੱਸੋ ਬਣਾਉਣਾ ਕੀ ਕੀ ਆਪਾਂ?
ਉਹ ਕੁਰਸੀ ਤੇ ਨਾ ਪਿਆ ਕਰ।
ਬਾਬੇ ਖਾਂਦੇ ਦਾਲ ਮੂੰਗੀ ਦੀ ਤੇ ਨਾਲ ਬਣਨਾ ਮਟਰ ਪਨੀਰ ਤੇ ਲੂਣ ਵਾਲੇ ਚੌਲ ਤੇ ਮੂੰਗੀ ਦਾ ਕੜਾਹ ਤੇ ਫਰੂਟ, ਨਾਲ ਫਰੂਟ।
ਹੂੰ। ਅੱਛਾ, ਮੂੰਗੀ ਦਾ ਕੜਾਹ ਤੇ ਮੂੰਗੀ ਦੀ ਦਾਲ ਤੇ ਮਟਰ ਪਨੀਰ ਆਪਾਂ ਆਪਣੀ ਚੋਇਸ ਨਾਲ ਬਣਾਉਣ ਦੇ, ਲੂਣ ਵਾਲੇ ਚੌਲ।
ਹਾਂ, ਬਾਬੇ ਖਾਂਦੇ ਨੀ। ਤੇ ਲੂਣ ਵਾਲੇ ਚੌਲ ਤੇ ਆਪਣਾ ਦਹੀਂ ਵੀ ਨੀ ਬਾਬੇ ਖਾਂਦੇ ਰਾਤ ਨੂੰ।
ਨਹੀਂ ਨਹੀਂ, ਸਵੇਰੇ ਕਿਤੇ ਹੋਰ ਖਾ ਕੇ ਤੇ ਫੇਰ ਹੁਣ ਇੱਥੇ ਆਉਣਾ ਨਾ, ਸਵੇਰੇ ਖਾ ਕੇ ਆ ਗਏ ਹੋਣੇ, ਕਿਤੇ ਛਕ ਆਏ ਹੋਣੇ।
ਹਾਂ।
ਚੰਗੇ ਚੰਗੇ ਵੇਖ ਕੇ ਕੱਢੋ ਨਾ।
ਹੈਂ
ਕਲੀ ਪਾਉਣੀ ਆ? ਚੱਲ ਵੇਖ ਲੈਨੇ ਆ। ਬੜੇ ਆ ਇੰਨੇ ਕੁ ਆਪਾਂ ਉਹਦੇ ਲਈ ਰੱਖ ਲੈਨੇ ਆ ਸਲਾਦ ਲਈ ਤੇ ਇੰਨੇ।
ਭਾਊ ਭਾਊ ਨੂੰ ਖਾ
ਇੱਕ ਮਿੰਟ ਰੁਕ ਜਾਓ। ਪਾ ਇੰਨੇ ਕੁ ਕੱਟ ਦਈਏ,
ਵਾਧੂ।
ਵਾਧੂ ਆ, ਸਰ ਜੂਗਾ।
ਆਹ ਇਹ ਸਲਾਦ ਵਾਸਤੇ
ਚਲੋ
ਇਹ ਵੀ ਧੋ ਕੇ ਕੱਟੀ ਜਾਣਾ ਉਹ ਨਾਲ। ਆਹ ਕਰ
ਆਓਗੇ ਨਾਲੇ ਨਾਲੇ।
ਇਹ ਇਹਨੂੰ ਹੁਣ ਜਾਂ ਅੰਦਰੋਂ ਕੋ ਲਈਏ ਚੀਜ਼।
ਨਹੀਂ ਇਹਦੇ ਚ ਕੱਟ ਦੇਣੇ ਵਿੱਚ ਕੇ ਵਾਪਸ ਧੁੱਪ ਜਾਣਗੇ ਨਾਲ।
ਨਹੀਂ ਲੈ ਇਦਾਂ ਥੋੜੀ ਚੀਜ਼ ਨੇ। ਉਹ ਆ ਗਿਆ ਭਾਊ ਵੀ ਲੈ ਕੇ।
ਉਹ ਆਉਂਦਾ ਈ। ਇਹ ਚ ਕੀ ਆ? ਖੀਰੇ?
ਖੀਰੇ ਖੀਰੇ
ਖੀਰਿਆਂ ਦੀ ਡਿਲੀਵਰੀ ਲੇਟ ਹੋਈ ਆ।
ਨਹੀਂ ਨਹੀਂ, ਅਰੇ ਅਰੇ ਸਲਾਦ ਹੀ ਬਣਨਾ ਵਾ, ਅਜੇ ਹੋਰ ਘੱਟ ਲੱਗਣੀ।
ਤੁਹਾਨੂੰ ਮੈਂ ਕਿਹਾ ਪਹੁੰਚ ਜੂ ਤੇ ਪਹੁੰਚ ਲੋ।
ਹਾਂ, ਚਾਰ ਚਾਰ ਕੋਈ ਹਾਂ।
ਧੰਨਵਾਦ। ਪ੍ਰਸ਼ਾਦਾ ਛਕਣ ਆ ਜਿਓ।
ਲੈ ਲੈ ਚਾਹ ਪਿਆਈ ਉਹਨਾਂ ਨੂੰ ਚਾਹ।
ਹਲੇ ਤਾਈਓ ਹੀ ਨਹੀਂ ਰੁਕਦਾ ਇੱਥੇ ਭਾਊ, ਇੱਥੇ ਤੇ ਫਿਰ ਪ੍ਰਸ਼ਾਦਾ ਲੇਟ ਵਾ ਨਾ, ਰੋਟੀ ਲੇਟ ਖਾ ਲੈਣੀ ਆ। ਚੱਲ ਭਾ ਆਂਦਾ ਵਾਧੂ ਆ ਤੇ ਫਿਰ ਵਾਧੂ ਆ।
ਅੱਛਾ, ਇਹਨੂੰ ਕਿ- ਤ- ਤੜਕੇ ਵਾਲੇ ਬਣਾਉਣੇ ਆ? ਹਾਂਜੀ ਹਾਂਜੀ। ਬਾਕੀ ਇਹਨੂੰ ਉਹ ਖੋਰ ਕਰ ਦੇਣੇ ਭਾਊ ਨੇ ਸਾਰੇ।
ਆਹੋ, ਜਦੋਂ ਤੜਕਾ ਬਣ ਗਿਆ ਤੇ ਉਦੋਂ ਤੇ ਉਹ ਵੇਖ ਵੇਖਣ ਡਿਆ ਤੇ ਪੂਛ ਦੂਰੋਂ ਲਾਈ ਜਾਂਦਾ ਨਿੱਕੀ ਨਿੱਕੀ ਜੀ। ਪਛਾਣ ਲਿਆ ਉਹਨੇ ਤੁਹਾਨੂੰ, ਪਛਾਣ ਲਿਆ ਉਹਨੇ। ਆਂਦਾ ਕੋਲ ਸਤਿ ਸ਼੍ਰੀ ਅਕਾਲ। ਠੀਕ ਠਾਕ? ਹਾਂ ਵਧੀਆ, ਠੀਕ ਠਾਕ। ਆ ਚੱਲਣ ਡਿਆ, ਉਹ ਚੱਲਣ ਡਿਆ। ਕਿੱਦਾਂ ਫਿਰ ਮੁੰਡਿਆ? ਬੜੀ ਦਨਾਲੀ ਬਣਾਈ ਵੇ, ਦਨਾਲੀ ਵੇ ਤੇ ਕਿੱਡੀ ਇੱਕ। ਕਿੱਦਾਂ ਫਿਰ, ਠੀਕ ਠਾਕ? ਦੁੱਧ ਲੈਂਦਾ ਵਾ।
ਅਰੇ ਇੱਕ ਨੂੰ ਘਰ ਲਾ ਕੇ ਆਇਆ, ਇੱਕ ਆ ਗਿਆ।
ਪਛਾਣ ਲਿਆ ਉਹਨੇ। ਹਾਂਜੀ ਹਾਂਜੀ ਵਧੀਆ, ਠੀਕ ਠਾਕ। ਤੁਸੀਂ ਸੁਣਾਓ ਕਿੱਦਾਂ, ਠੀਕ ਠਾਕ?
ਐ ਡੈ ਪੈਂਦਾ ਈ।
ਅਸੀਂ ਬਾਹਰ ਖਲੋਤੇ ਆ, ਪ੍ਰਾਹੁਣਿਆਂ ਦੀ ਸਾਰਿਆਂ ਦਾ ਸਵਾਗਤ ਏਦਾਂ ਕਰਨ ਡੇ ਆ, ਲੱਤਾਂ ਨੂੰ ਚਿੰਬੜ ਚਿੰਬੜ ਕੇ।
ਆਏ ਨੀ ਦੀਦੀ ਹੁਣੀ ਨਹੀਂ ਆਏ? ਤੂੰ ਆਂਦਾ ਆਉਣਾ।
ਆਉਣਾ ਵਾ, ਹਲੇ ਤੁਰੇ ਨਹੀਂ ਆ। ਹੋਰ ਠੀਕ ਠਾਕ?
ਤੇ ਬਾਬਿਆਂ ਨੇ ਤੇ ਹੋ ਕੇ ਚੱਲ ਜਾਣਾ।
ਨਹੀਂ, ਉਹ ਨਿਆਣੇ ਨਹੀਂ ਆਏ ਉਹਨਾਂ ਦੇ, ਤਾਂ ਕਰਕੇ ਨਹੀਂ। ਸਤਿ ਸ੍ਰੀ ਅਕਾਲ ਭਾਬੀ।
ਤੂੰ ਨਾ
ਅਸੀਂ ਡੀਕਣ ਡਏ ਆਏ, ਸਤਿ ਸ੍ਰੀ ਅਕਾਲ ਬੁਲਾਊਗੀ ਸਾਨੂੰ ਆ ਕੇ ਵਿਚਾਰੀ, ਰਾਹ 'ਚ ਹੀ ਬਿਮਾਰ ਕਰਤੀ ਤੁਸੀਂ।
ਬੁੱਗਾ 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 ਇੱਧਰ।
ਲੈ ਵੀ ਕਿੰਨਾ ਕੁ ਲੰਮਾ ਸਫ਼ਰ ਵਾਗਾ ਜਿਹੜਾ ਇੰਨਾ ਕੁ ਵੀ ਸਫ਼ਰ ਨਹੀਂ ਹੁੰਦਾ ਤੁਹਾਡੇ ਕੋਲ। ਸਤਿ ਸ੍ਰੀ ਅਕਾਲ।
ਔਖਾ ਇਹਦਾ।
ਹੈਂ?
ਇਹਦਾ ਕਰਕੇ ਤੇ ਰਾਜਸਥਾਨ ਦਾ ਵਿਆਹ ਕੈਨਸਲ ਹੋਇਆ।
ਖੜਿਆ ਨਹੀਂ ਵਿਆਹ, ਉਹ ਖੜਿਆ ਨਹੀਂ, ਖੜਿਆ ਨਹੀਂ ਆ ਤੇ ਹੁਣ ਏਦਾਂ ਕਹੀ ਜਾਂਦਾ ਵਾ ਵੀ ਕੈਂਸਲ ਹੋਇਆ ਇਹਦਾ ਕਰਕੇ।
ਨਾ ਉਲਟੀਆਂ ਕਰਨੀਆਂ ਤੂੰ ਤੇ ਦੂਜਿਆਂ ਦਾ ਵੀ ਖਰਾਬ।
ਵਿਨੋਦ, ਇਹ ਪਤਾ ਕੀ ਆ, ਇਹ ਖੜਨ ਦਾ ਮਾਰਾ ਹੀ ਬਹਾਨਾ।
ਹੁਣ ਫਿਰ ਵਿਆਹ ਤੋਂ ਆਏ ਆ।
ਆਪ ਵੀ ਤੇ ਆਇਆ ਹੀ ਆ ਵਿਆਹ ਤੋਂ।
ਆ ਗੰਦੀਆਂ ਹੋ ਗਈਆਂ।
ਚਲੋ ਚਲੋ।
ਹੁਣ ਕਿੰਨੀਆਂ?
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਿਰ ਨਹੀਂ ਢੱਕਿਆ ਤੁਸੀਂ, ਸਿਰ ਨਹੀਂ ਢੱਕਿਆ ਤੁਸੀਂ। ਸਤਿ ਸ੍ਰੀ ਅਕਾਲ ਮਾਮਾ ਜੀ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਵਧੀਆ ਚੜ੍ਹਦੀ ਕਲਾ।
ਠੀਕ ਠਾਕ, ਚੜ੍ਹਦੀ ਕਲਾ। ਹੋਰ ਫਿਰ ਮੈਂ
ਅਸੀਂ ਤਾਂ ਗੇੜੇ ਬੜਾ ਘੁੰਮ ਘੁਮਾ ਕੇ ਆਏ, ਇੱਧਰ ਦੀ ਆਏ ਵੀ ਬੰਦ।
ਯਾਰ ਤੁਸੀਂ ਪੁਲਿਸ ਮੁਲਾਜ਼ਮ, ਤੁਸੀਂ ਪੁਲਿਸ ਮੁਲਾਜ਼ਮ, ਤੁਹਾਨੂੰ ਤੇ ਰਾਹ ਦਾ ਪਤਾ ਹੋਣਾ ਚਾਹੀਦਾ
ਅਸੀਂ ਪੁਲਿਸ ਮੁਲਾਜ਼ਮ ਆ, ਜੀਪੀਐਸ ਥੋੜੀ ਵੀ ਆਂਦਾ ਰਾਹ ਦਾ ਪਤਾ।
ਯਾਰ। ਪਰ ਤੁਹਾਡੀਆਂ ਗੱਡੀਆਂ 'ਚ ਤੇ ਜੀਪੀਐਸ ਚਾਹੀਦਾ ਹੀ ਆ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਮਾਮੀ ਜੀ, ਕਿੱਦਾਂ ਠੀਕ ਠਾਕ?
ਹੋਰ ਸਤਿ ਸ਼੍ਰੀ ਅਕਾਲ, ਕੀ ਹਾਲ ਜੀ?
ਠੀਕ ਠਾਕ, ਹਾਂਜੀ, ਠੀਕ ਠਾਕ।
ਤੁਹਾਡੀ ਗੱਡੀ 'ਚ ਜੀਪੀਐਸ ਹੋਣਾ ਲਾਜ਼ਮੀ ਆ, ਪੁਲਿਸ ਵਾਲੇ ਦੀ ਗੱਡੀ 'ਚ ਹੈ।
ਨਹੀਂ ਆਪ ਹੀ ਜੀਪੀਐਸ ਰਾਹ ਦੀ ਨਾ ਜੀਪੀਐਸ ਬੰਦ ਨਹੀਂ ਨਾ ਦੱਸਦਾ, ਰਾਹ ਤੇ ਦੱਸ ਦਿੰਦਾ।
ਨਾ ਜਿਹੜਾ ਪੰਜਾਬ ਇੰਡੀਆ ਦਾ ਜੀਪੀਐਸ ਵਾ ਨਾ, ਮਲੇਰਕੋਟਲੇ ਗਏ ਤੇ ਇੱਕ ਪਿੰਡ ਦੀ ਨਾ ਕੀ ਜੀ ਗਲੀ ਥਾਣੀ ਪਾਤਾ ਸੀ ਇਹਨੂੰ।
ਨਹੀਂ ਗੂਗਲ
ਇੱਕ
ਇੱਕ ਵਾਰ ਅਸੀਂ ਵੀ ਗਏ ਕਿ ਮਨੁੱਖਤਾ ਦੀ ਸੇਵਾ ਵਾਲਿਆਂ ਦੇ ਗਏ ਸਮਾਨ ਫੜਾਉਣ, ਆਨੂੰ
ਆਹੋ, ਤਾਂ ਕੱਚੇ ਥਾਂ ਤੇ ਪਾਤਾ।
ਪਰਸੋਂ ਪਰਸੋਂ ਵੇਖਿਆ।
ਕੱਚੇ ਥਾਂ ਪਾਤਾ, ਲੈਫਟ ਮਰਾਵੇ ਗਾੜੀ ਕੰਧ। ਮੈਂ ਆ ਬੱਲੇ ਆ ਗਿਆ।
ਕੰਧ ਮਾਮਾ ਗਾੜੀ ਆਇਆ ਜਿਹੜਾ ਥਾਂ। ਵਾਟ ਅ ਖੂਬਸੂਰਤੀ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾ
ਰਾਹ ਦੇ ਦੋ ਰਾਹ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਵਾਹਿਗੁਰੂ, ਸਤਨਾਮ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਵਾਹਿਗੁਰੂ ਜੀ, ਘਿਓ ਵਾਹਿਗੁਰੂ ਜੀ, ਘਿਓ ਵਾਹਿਗੁਰੂ ਜੀ, ਠੰਡਾ ਜਲ ਪ੍ਰਸਾਦਾ ਵਾਹਿਗੁਰੂ ਜੀ, ਪ੍ਰਸਾਦਾ ਵਾਹਿਗੁਰੂ ਜੀ।
ਤੁਹਾਡਾ ਟਾਈਮ ਕੋਈ ਆਉਣ ਦਾ ਦੱਸੋ ਮੈਨੂੰ। ਸਾਹਿਬਜੀਤ, ਸਾਹਿਬਜੀਤ, ਮੈਂ ਤੁਹਾਡਾ ਟਾਈਮ ਕੋਈ ਆਉਣ ਦਾ ਟਾਈਮ ਵੇਖਿਆ ਤੁਸੀਂ? ਤੁਸੀਂ ਲੇਟ ਆ ਸਭ ਤੋਂ ਭਾਜੀ। ਸਾਡੇ ਪਰ ਚਾਰ ਵਜੇ ਦਾ ਟਾਈਮ ਦਿੱਤਾ ਹੈ ਤੁਹਾਨੂੰ ਭਾਜੀ। You guys are late. ਮਿਹਰ ਕਿੱਥੇ ਲਾਉਣ ਵਾਲਾ ਵਾ ਪਰਫਿਊਮ? ਮੈਂ ਤੁਸੀਂ ਲੇਟ ਆ ਭਾਜੀ।
ਨਹੀਂ ਭਾਜੀ, ਆ ਗੁਰਮੇਹਰ ਲੇਟ ਕਰਾ ਗਈ ਨਾ ਫਿਰ।
ਚਲੋ ਹੁਣ ਹੀ ਕੋਈ ਕਹਿ ਨਹੀਂ ਸਕਦੇ।
ਇਹ ਚਾਰ ਸਾਢੇ ਚਾਰ ਵਜੇ ਸਕੂਲੋਂ ਆਈ ਆ, ਫਿਰ ਪੜ੍ਹਾਈਆਂ ਬੜੀਆਂ ਜ਼ਰੂਰੀ ਹੈ ਨਾ।
ਹਾਂ, ਸਾਢੇ ਚਾਰ ਵਜੇ ਕਿਹੜੇ ਸਕੂਲੇ ਜਾਂਦੀ ਏ?
ਸੈਂਟ ਵਾਰੀਅਸ।
ਓ ਮਾਈ ਗੋਡ। ਤੇ ਆ ਗੱਭਰੂ ਕਿਹੜੇ ਕਿੰਨੇ ਵਜੇ ਆਇਆ ਵਾ?
ਇਹ ਤਾਂ ਬਾਰਾਂ ਸਾਢੇ ਬਾਰਾਂ ਹੀ ਆ ਜਾਂਦਾ।
ਪਾਰੀ ਕਰੇ ਵਾਹਿਗੁਰੂ।
ਹੋਰ ਕੀ ਹਾਲ ਭਾਜੀ?
ਸਵੇਰੇ ਜਾਣਾ ਤੂੰ ਕਿੱਦਾਂ ਟਿਫਨ ਲੈ ਕੇ ਆਈ ਵੇ ਭਰਨ?
ਤੁਸੀਂ ਸਾਰੀ ਵੰਡੀ ਜਾਣ ਡੇ ਤੇ ਮੈਨੂੰ ਫਿਕਰ ਪਿਆ ਮੁੱਕ ਜਾਣੀ। ਮੈਂ ਕਿਹਾ
ਹਲੇ ਕੱਲ ਦੁਪਹਿਰਾਂ ਨੂੰ ਜਾਣਾ ਤੂੰ, ਕੱਲ ਦੁਪਹਿਰਾਂ ਨੂੰ।
ਅਸੀਂ ਆਪਣੀ ਹੁਣੇ ਸਾਈਡ ਤੇ ਕਰਾ ਕੇ ਰੱਖ ਲੈਣ ਲੱਗੇ ਆ।
ਹਾਂ,
ਹਾਂ, ਮੁੜ ਕੇ ਮੇਰੇ ਸਹੁਰੇ ਕਹਿਣਗੇ ਪੇਕਿਆਂ ਤੋਂ ਕੁਛ ਲੈ ਕੇ ਨਹੀਂ ਆਈ, ਰੋਟੀ ਲੈ ਕੇ ਆਈ।
ਰੋਟੀ ਨਹੀਂ ਲਿਆਈ।
ਸਬਜ਼ੀ ਇਕੱਠੀ ਕਰਨ ਆ ਗਈ।
ਅਸੀਂ ਨਾ ਸਾਗ ਲਿਆਂਦਾ ਵੈਸੇ ਬਣਾਉਣ
ਅੱਛਾ, ਕੜਾਹ ਰੱਖਣਾ ਤੂੰ
ਸਾਗ ਲਿਆ ਬਣਾਉਣ ਵਾਲਾ ਕਿ ਬਣਾਇਆ?
ਨਹੀਂ ਗੰਦਲਾਂ ਦਾ, ਉਹ ਤੇ ਲੈ ਕੇ ਜਾਵਾਂਗੀ, ਡੈਡੀ ਦਾ ਫੇਵਰੇਟ ਆ।
ਮੈਂ ਕੀ ਆਖਣ ਡਿਆ ਵਾਂ, ਬਣਾ ਕੇ ਲਿਆਂਦਾ ਕਿ ਬਣਾਉਣ ਵਾਲਾ ਵਾ?
ਆ ਤੇ ਪਾ ਕੇ ਲਿਫਾਫੇ ਸਾਂਭ ਲਾ ਹੁਣੇ।
ਨਹੀਂ, ਬਣਾਉਣ ਵਾਲਾ ਵਾ।
ਇਹ ਤੇ ਫੇਰ ਕਾਹਦਾ ਲਿਆਂਦਾ ਆ? ਇਹ ਤੇ ਅਸੀਂ ਵੀ ਦੁਕਾਨ ਤੋਂ ਲੈ ਆਉਣਾ ਸੀ ਫਿਰ ਬਣਾ ਕੇ।
ਨਹੀਂ ਨਹੀਂ ਵੇ, ਅਸੀਂ ਗੰਦਲਾਂ ਤਾਜ਼ੀਆਂ ਤੋੜ ਕੇ ਲਿਆਂਦੀਆਂ ਪੈਲੀ ਚੋਂ।
ਆਪਣਾ
ਹਾਂ,
ਲਿਆ ਕਰ ਟਿਫਨ ਐ ਨੀ ਚੌਲ ਖਾਣਾ।
ਆ ਮਾਮੇ ਹੁਣਾਂ ਦਾ ਆ ਟਿਫਨ।
ਇਹ ਸਾਬੀ ਮਾਮੇ ਬਣਾਉਂਦੀ ਆ।
ਵੇ ਕਿੱਦਾਂ ਕਲੈਰੀਫਿਕੇਸ਼ਨ ਦੇਣ ਦੀ ਵਿੱਚ।
ਤੂੰ ਮੇਰੀ ਉਹ ਨੇਰੀ ਲਿਆਉਂਦਾ ਪਈ ਇਹਨੂੰ।
ਭੁੱਖ ਪਈ ਮੈਨੂੰ ਚੌਲਾਂ ਦੀ। ਦੀਦੀ ਓਦਾਂ ਬੜੀ ਵੈਰੀ ਹੁੰਦੀ, ਹੁਣ ਨੀ ਨਾ ਖਾਦੇ ਜਾਂਦੇ।
ਆਹ ਨਹੀਂ ਖਾਣੀ, ਥੋੜੇ ਥੋੜੇ ਖਾਣੀ ਆ, ਪਰ ਜੇ ਕਿਤੇ ਮੇਰੀ ਪਸੰਦ ਦੇ ਬਣੇ ਹੋਣ ਨਾ ਕਚਰੇ ਜੇ, ਫੇਰ ਤੇ ਰੱਜ ਕੇ ਹੀ ਖਾਈਦੇ ਆ।
ਖਾ ਦੇ ਨੇ। ਹੂੰ ਮੈਨੂੰ ਮੰਮੀ ਖਾਣ ਨਹੀਂ ਦਿੰਦੀ ਚੌਲ। ਮੈਂ ਰੋਟੀ ਛੱਡ ਕੇ ਚੌਲ ਖਾਣੇ ਚਾਹੁੰਦਾ ਤੇ ਕਹਿੰਦੀ ਛਾਤੀ ਰੁਕ ਜਾਂਦੀ, ਵਾਈ ਹੋ ਜਾਂਦੀ।
ਚਾਹ ਹਾਰੀ ਉਹ ਛਾਤੀ ਦਾ ਕਿਤੇ।
ਮੈਨੂੰ ਨਾਲ ਹੀ ਉੱਥੋਂ ਆ ਗਿਆ ਜੀ। ਚਲੋ
ਮੈਨੂੰ ਕਿਹੜਾ ਪੱਕਦਾ ਹੁੰਦਾ ਸੀ ਕੋ, ਹੁਣ ਖਾਣ ਡਿਆ ਵੀ ਮੈਂ ਸਾਰਾ ਕੁਝ ਮੈਂ ਛੱਡਿਆ ਨਹੀਂ ਕਦੀ।
ਮੰਮੀ, ਹੁਣ ਆਪਾਂ ਚੁੱਕ ਦਈਏ ਸਾਰਾ ਹਿਸਾਬ ਕਿਤਾਬ।